ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਤੇ ਆ ਗਏ ਆਪਾਂ ਸ਼ਾਮ ਦੀ ਵੀਡੀਓ ਲੈ ਕੇ ਤੇ ਵੇਖਦੇ ਆਂ ਕੀ ਮਾਹੌਲ ਚਾਲ ਆਂਡਿਆਂ ਦਾ। ਤੇ ਯਾਰ ਕਈ ਵੀਰਾਂ ਦੇ ਕਮੈਂਟ ਸੀਗੇ ਕਰੇਟ ਥੋੜ੍ਹੇ ਜ਼ਿਆਦਾ ਰੱਖੋ ਕਿ ਮੁਰਗੀਆਂ ਥੋੜ੍ਹੀਆਂ ਔਖੀਆਂ ਹੁੰਦੀਆਂ ਏ। ਯਾਰ ਪਤਾ ਕੀ ਚੱਕਰ ਆ, ਮੈਂ ਬੜੇ ਕਰੇਟ ਰੱਖ ਰੱਖ ਵੇਖ ਲਏ ਆ, ਪਰ ਇਹਨਾਂ ਨੂੰ ਆਦਤ ਹੀ ਇਹੋ ਜਿਹੀ ਪੈ ਗਈ ਆ ਕਿ ਜਿਵੇਂ ਮੰਨ ਲਓ ਕਿ ਜਿੱਥੇ ਇਹਨਾਂ ਨੇ ਪਹਿਲੀ ਵਾਰੀ ਆਂਡਾ ਦਿੱਤਾ ਨਾ, ਇਹਨਾਂ ਨੇ ਆਂਡਾ ਹੀ ਉੱਥੇ ਦੇਣਾ। ਤੇ ਤਾਂ ਕਰਕੇ ਮੈਂ ਉਹ ਸਾਰੇ ਜਿੰਨੇ ਕਰੇਟ ਸੀ ਸਾਰੇ ਚੱਕ ਦਿੱਤੇ ਆ, ਕਿਉਂਕਿ ਫਾਇਦਾ ਕੋਈ ਨਹੀਂ ਹੋਇਆ। ਤੁਸੀਂ ਮੇਰੀਆਂ ਪੁਰਾਣੀਆਂ ਵੀਡੀਓ ਵੇਖੀਆਂ ਹੋਣੀਆਂ ਜਿਹਦੇ 'ਚ ਆਪਣੀਆਂ ਦੋ ਤਿੰਨ ਮੁਰਗੀਆਂ ਇਹੋ ਜਿਹੀਆਂ ਜਿਹੜੀਆਂ ਆਪਣੇ ਤੂੜੀ ਵਾਲੇ ਉੱਥੇ ਬਰਾਂਡੇ 'ਚ ਆਂਡੇ ਦਿੰਦੀਆਂ ਏ। ਤੇ ਤਾਂ ਕਰਕੇ ਯਾਰ ਇਹ ਇਹਨਾਂ ਨੂੰ ਇੱਕ ਹਿਸਾਬ ਦੀ ਆਦਤ ਹੀ ਪੈ ਜਾਂਦੀ ਆ। ਤੇ ਆਜੋ ਵੇਖਦੇ ਹੁਣ ਸ਼ਾਮ ਦੇ ਆਂਡੇ ਕਿੰਨੇ ਹੈਗੇ ਆ ਤੇ ਕਾਊਂਟ ਜ਼ਰੂਰ ਕਰਿਓ। ਤੇ ਆਪਾਂ ਆਖਿਆ ਵੀ ਸੀਗਾ ਕਿ ਮਤਲਬ ਜਿਹੜਾ ਕੋਈ ਸਹੀ ਗੈਸ ਕਰੂਗਾ ਤੇ ਆਪਾਂ ਉਹਨੂੰ ਕੁਝ ਸਰਪ੍ਰਾਈਜ਼ ਜਾਂ ਪ੍ਰਾਈਜ਼ ਦੇਵਾਂਗੇ। ਤੇ ਉਹਦਾ ਯਾਰ ਕੁਝ ਕੁ ਆਪਾਂ ਕ੍ਰਾਈਟੀਰੀਆ ਰੱਖਿਆ, ਕਿਉਂਕਿ ਆਪਾਂ ਹੈਗੇ ਪੋਲਟਰੀ ਫਾਰਮ, ਆਪਾਂ ਕੁਝ ਹੋਰ ਤਾਂ ਦੇ ਨਹੀਂ ਸਕਦੇ ਤੇ ਆਪਾਂ ਆਂਡਿਆਂ ਟਰੇਆਂ ਉਹਨਾਂ ਨੂੰ ਦੇ ਸਕਦੇ ਆਂ। ਤੇ ਤਾਂ ਕਰਕੇ ਕੁਝ ਕੁ ਸ਼ਰਤਾਂ ਐ ਤੇ ਇਹ ਭਰਾ ਦੀ ਰਿਕੁਐਸਟ ਹੀ ਆ, ਬਾਕੀ ਇਹੋ ਜਿਹਾ ਕੁਝ ਨਹੀਂ ਹੈਗਾ। ਤੇ ਸ਼ਰਤ ਇੱਕੋ ਜਿਹੀ ਆ, ਨਿੱਕੀ ਜਿਹੀ ਆ, ਛੋਟੀ ਜਿਹੀ ਆ ਕਿ ਜਿਹੜਾ ਵੀ ਆਪਣੀ ਵੀਡੀਓ ਘੱਟੋ ਘੱਟ 10 ਤੋਂ 12 ਬੰਦਿਆਂ ਨੂੰ ਸ਼ੇਅਰ ਕਰੂਗਾ ਤੇ ਡੇਲੀ ਆਪਣੀ ਵੀਡੀਓ ਤੇ ਕਮੈਂਟ ਕਰੂਗਾ ਤੇ ਆਪਣੇ ਪੇਜ ਨੂੰ ਫੋਲੋ ਕੀਤਾ ਹੋਣਾ ਚਾਹੀਦਾ ਹੈ, ਉਹਦੇ ਲਈ ਆਪਾਂ ਮਤਲਬ ਜਿਹੜਾ ਸਹੀ ਗੈਸ ਕਰੂਗਾ ਮਤਲਬ, ਤੇ ਉਹਨੂੰ ਮਤਲਬ ਆਪਾਂ ਆਂਡਿਆਂ ਦੇ ਟਰੇਆਂ ਭੇਜਾਂਗੇ। ਤੇ ਦੂਜਾ ਨੰਬਰ, ਇੱਕ ਵੀਰ ਦਾ ਕਮੈਂਟ ਸੀਗਾ, ਮੈਨੂੰ ਬੜਾ ਵਧੀਆ ਲੱਗਾ ਕਿ ਉਹ ਵੀਰ ਨੇ ਆਖਿਆ, ਜੇ ਮੇਰਾ ਭਰਾ ਸੁਣਦਾ ਹੋਊਗਾ ਤੇ ਮੈਨੂੰ ਬੜਾ ਹੀ ਉਹਦਾ ਵਧੀਆ ਲੱਗਾ ਕਿ ਉਹ ਵੀਰ ਕਹਿੰਦਾ ਸੀਗਾ ਕਿ ਮੈਂ ਕਿਸੇ ਵੀ ਮਤਲਬ ਵੀਡੀਓ ਤੇ ਕਮੈਂਟ ਨਹੀਂ ਕਰਦਾ, ਸਿਰਫ ਤੁਹਾਡੀਆਂ ਵੀਡੀਓ ਤੇ ਕਮੈਂਟ ਕਰਦਾ ਏ। ਬਹੁਤ ਬਹੁਤ ਧੰਨਵਾਦ ਉਹ ਵੀਰ ਦਾ। ਤੇ ਬਾਕੀ ਆ ਜਾਓ ਵੇਖੀਏ। ਲਓ ਜੀ, ਤੇ ਹੁਣੇ ਆਪਾਂ ਇਹਨਾਂ ਨੂੰ ਦਾਣਾ ਫੱਕਾ ਪਾ ਦੇਣਾ ਹੈ ਤੇ ਦੋ ਆ ਤੇ ਕਰ ਦੇਣਾ ਅੰਦਰ, ਕਿਉਂਕਿ ਅੱਜ ਚਲੋ ਤਾਂ ਨਹੀਂ ਮੈਂ ਅੰਦਰ ਕੀਤੇ, ਦਿਨ ਬੜਾ ਸੋਹਣਾ ਲੱਗਾ ਸੀਗਾ, ਧੁੱਪ ਬੜੀ ਵਧੀਆ ਬਾਹਰ। ਤੇ ਮਾਂ ਨਾਲ ਘੁੰਮ ਫਿਰ ਲੈਣਾ, ਮਾਰਿਓ ਕਾਊਂਟਿੰਗ ਜ਼ਰੂਰ। ਤੇ ਲਓ ਜੀ, ਹਾਂ ਵੀ ਭਲਵਾਨਾ, ਆ ਜੀ ਆਪਣੇ, ਹੈਂ ਕਿੱਥੇ ਆਪਣਾ ਛੋਟਾ ਸਰਦਾਰ ਵੀ ਇੱਥੇ ਹੀ ਆ। ਆ ਪਾਸੇ, ਪਾਸੇ, ਪਾਸੇ। ਲੋ ਜੀ, ਦੋ ਆ, ਇੱਕ ਆ। ਹਾਂ ਪੁੱਤ, ਉਹ ਮੈਂ ਫੜ ਲਿਆ ਪੁੱਤ, ਉਹ ਇੱਧਰ ਆ ਜਾ। ਤੇ ਆ ਜੀ, ਮਾਰਿਓ ਗਿਣਤੀ। ਉਹ ਗੁਲਦਸਤੇ ਆ ਯਾਰ, ਆਹ ਜਿਹੜੀ ਮੁਰਗੀ ਆ, ਮੈਂ ਆਖਿਆ ਸੀਗਾ ਕਿ ਹਾਂ ਵੀ ਆਪਾਂ ਸੇਲ ਕਰ ਦੇਣੀ, ਕਿਉਂਕਿ ਇਹ ਕੜੁੱਕ ਮੱਲੀ ਬੈਠੀ ਆ। ਤੇ ਜਿਹਨੂੰ ਵੀ ਚਾਹੀਦਾ ਹੋਊਗਾ ਤੇ ਮਤਲਬ ਜੇ ਕਿਸੇ ਵੀਰ ਨੂੰ ਆਪਣੀਆਂ ਵੀਡੀਓ ਘੱਟੋ ਘੱਟ 10 ਬੰਦਿਆਂ ਨੂੰ ਸ਼ੇਅਰ ਕਰੂਗਾ ਤੇ ਪੋਲਟਰੀ ਫਾਰਮ ਦਾ ਸ਼ੌਕੀਨ ਆ, ਮੁਰਗੀਆਂ ਦਾ ਸ਼ੌਕੀਨ ਆ, ਤੇ ਉਹ ਆਪਾਂ ਉਹਨੂੰ ਗਿਫਟ ਕਰ ਦੇਵਾਂਗੇ ਆਹ ਵਾਲੀ ਮੁਰਗੀ। ਤੇ ਲਓ ਜੀ। ਹਾਂ ਪੁੱਤਰ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਚਲੋ, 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 ਚਲੋ। ਆ ਚਲੋ, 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 ਚਲੋ। ਲਓ ਜੀ, ਆਓ। ਤੇ ਟਾਈਮ ਹੋ ਗਿਆ ਸ਼ਾਮ ਦਾ, ਮਤਲਬ ਘੱਟੋ ਘੱਟ ਹੋ ਗਿਆ ਹੋਣੇ ਮੈਨੂੰ 5:30 ਕੁ ਵੱਜ ਗਏ ਹੋਣੇ ਜਾਂ 6। ਤੇ ਆਪਾਂ ਵੇਖਿਆ ਨਹੀਂ, ਐਵੇਂ ਤੁਹਾਨੂੰ ਮੈਂ ਆਖੀ ਜਾਵਾਂ। ਤੇ ਹਾਂ, ਕਿੱਥੇ? ਕਿੱਥੇ? ਨਹੀਂ, ਉਹ ਪੁੱਤਰ, ਉਹ ਬੜਾ ਪੁਰਾਣਾ ਟੁੱਟਾ ਪਿਆ। ਲਓ ਜੀ। ਹਾਂਜੀ, ਪੁਰਾਣਾ ਵਾ ਜੀ। ਲਓ ਜੀ, ਇੱਕ ਆਹ ਪਿਆ ਜੀ। ਓ ਇੱਧਰ ਹੋ ਜਾਓ, ਇੱਧਰ ਹੋ ਜਾਓ। ਦੋ ਆ, ਇੱਕ ਜੀ ਆ ਇੱਧਰ ਆ ਆਪਣਾ ਸ਼ੇਰ, ਇੱਕ ਆ। ਆ ਜਾਓ, ਉੱਧਰ ਵੇਖ ਲਈਏ ਹੁਣ। ਪੁੱਤਰ, ਦਰਵਾਜ਼ਾ ਬੰਦ ਕਰਨਾ ਈ, ਬਾਹਰ ਚੱਲ ਜਾਣਾ ਸਾਰਿਆਂ ਨੇ। ਚਲੋ, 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 ਚਲੋ। ਚਲੋ, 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 ਭੱਜ, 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 ਭੱਜ। ਲਓ ਜੀ, ਦੋ ਆ ਆਂਡੇ ਹੈਂ। ਤੇ ਲਓ ਜੀ, ਆਹ ਇੰਨੇ ਆਂਡੇ ਹੋਏ ਆ ਆਪਣੇ ਸ਼ਾਮ ਦੇ, ਤੇ ਕਾਊਂਟਿੰਗ ਜ਼ਰੂਰ ਕਰਿਓ ਤੇ ਨਾਲ ਆਪੋ ਆਪਣੇ ਸ਼ਹਿਰ ਦਾ ਨਾਮ ਜ਼ਰੂਰ ਦੱਸਿਓ। ਇੱਧਰ ਆਪਣਾ ਫ੍ਰੀ ਰੇਂਜ ਏਰੀਆ, ਜਿਸ ਕਿਸੇ ਵੀਰ ਨੂੰ ਵੀ ਦੇਸੀ ਆਂਡੇ ਪਿਓਰ ਫ੍ਰੀ ਰੇਂਜ ਮੁਰਗੀ ਦੇ ਚਾਹੀਦੇ ਆ ਤੇ ਆਪਾਂ ਨੂੰ ਮੈਸੇਜ, ਕਮੈਂਟ ਜਾਂ ਕਾਲ ਕਰ ਲਿਓ। ਹਾਂ, ਦਿੱਤੀ ਜਾਂਦੇ ਬਾਂਗਾਂ। ਤੇ ਬਾਕੀ ਮਿਲਦੇ ਆਪਾਂ ਤੁਹਾਨੂੰ ਅਗਲੀ ਵੀਡੀਓ 'ਚ। ਧੰਨਵਾਦ ਜੀ, ਮਿਹਰਬਾਨੀ।